ਅੱਧ ਤੋਂ ਵੱਧ ਜਿਹੜਾ ਹਿਮਾਚਲ ਪ੍ਰਦੇਸ਼ ਆ, ਪੰਜਾਬ ਦੇ ਵਿੱਚ ਰਹਿੰਦਾ ਹੈ। ਜਿੱਥੇ ਇਸ ਧਰਤੀ ਤੇ ਖੜੇ ਆ, ਖਰੜ ਦੇ ਧਰਤੀ ਤੇ ਖੜੇ ਆ, ਖਰੜ ਦੇ ਵਿੱਚ ਹੀ ਲੱਖ ਡੇਢ ਲੱਖ ਸਟੂਡੈਂਟ ਹੈ ਹਿਮਾਚਲ ਦਾ। ਪੰਜਾਬੀਆਂ ਦੇ ਨਾਲ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਵੱਡਾ ਵਿਤਕਰਾ ਹੋ ਰਿਹਾ, ਕੁੱਟਮਾਰ ਹੋ ਰਹੀ ਹੈ, ਲੁੱਟ ਖਸੁੱਟ ਹੋ ਰਹੀ ਹੈ। ਕਦੇ ਵੀ ਕਿਸੇ ਪੰਜਾਬੀਆਂ ਨੇ ਇਕੱਠੇ ਹੋ ਕੇ, ਸੌ ਡੇਢ ਸੌ ਪੰਜਾਬੀਆਂ ਨੇ ਇਕੱਠੇ ਹੋ ਕੇ ਕਦੇ ਕਿਸੇ ਹਿਮਾਚਲ ਪ੍ਰਦੇਸ਼ ਦੇ ਬੰਦੇ ਨਾਲ ਕਦੇ ਕੋਈ ਧੱਕਾ ਮੁੱਕੀ ਕੀਤੀ ਹੋਵੇ? ਕੋਈ ਇੱਕ ਇਨਸੀਡੈਂਟ ਵੀ ਦਿਖਾ ਦਿਓ। ਸਪੈਸ਼ਲ ਉਹਨਾਂ ਨੂੰ, ਉਹਨਾਂ ਦੀ ਬੋਲੀ ਨੂੰ ਔਰ ਉਹਨਾਂ ਦੀ ਦਸਤਾਰਾਂ ਨੂੰ ਦੇਖ ਕੇ ਪੰਜਾਬੀਆਂ ਨੂੰ ਹਿੱਟ ਕੀਤਾ ਜਾਂਦਾ। ਜਿਵੇਂ ਲੇਟੈਸਟ ਇੱਕ ਐਨ ਆਰ ਆਈ ਜੋੜਾ ਉੱਥੇ ਗਿਆ, ਉਹ ਕੋਮਾ ਦੇ ਵਿੱਚ ਚਲ ਗਿਆ ਬੰਦਾ, ਉਹਨੂੰ ਮਾਰਨ ਦੀ ਕਗਾਰ ਤੇ ਸੌ ਡੇਢ ਸੌ ਬੰਦਾ ਪੈ ਗਿਆ। ਤਾਂ ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਦੋ ਸਾਲ ਤੁਸੀਂ ਪ੍ਰੋਪਰ ਤੌਰ ਤੇ ਤਾਂ ਹਿਮਾਚਲ ਦਾ ਬਾਈਕਾਟ ਕਰ ਦਿਓ, ਬਿਲਕੁਲ ਨਾ ਜਾਓ ਉਧਰ, ਕਿ ਇਹ ਜਿਹੇ ਜਿਹੜੇ ਗੰਦੇ ਲੋਕ ਨੇ, ਜਿਹੜੇ ਬਦਮਾਸ਼ੀ ਕਰਦੇ ਨੇ, ਲੁੱਟ ਖਸੁੱਟ ਕਰਦੇ ਨੇ, ਉਹਨਾਂ ਨੂੰ ਇਹ ਆਪ ਮੁਹਾਰੇ ਇਕੱਠੇ ਹੋ ਕੇ ਉਹਨਾਂ ਨੂੰ ਨੱਥ ਪਾਈ ਜਾਵੇ। ਕੁਰਬਾਨੀਆਂ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਹਮੇਸ਼ਾ ਪੰਜਾਬੀ ਕੁਰਬਾਨੀਆਂ ਕਰਨ ਨੂੰ ਦੇਸ਼, ਜਿਵੇਂ ਹੁਣ ਬਾਰਡਰ ਤੋਂ ਲਾਸ਼ਾਂ ਆਉਂਦੀਆਂ, ਜੇ ਪੰਜ ਲਾਸ਼ਾਂ ਆਈਆਂ ਤਾਂ ਚਾਰ ਸਿੱਖ ਨੌਜਵਾਨਾਂ ਦੀ ਹੁੰਦੀਆਂ। ਕੰਗਣਾ ਰਣੌਤ ਦੇ ਇੱਕ ਬੰਦੇ ਨੇ ਥੱਪ- ਇੱਕੋ ਲੇਡੀ ਨੇ ਥੱਪੜ ਮਾਰਿਆ, ਲੇਕਿਨ ਉੱਥੇ ਕਿਸੇ ਸੌ ਡੇਢ ਸੌ ਬੰਦੇ ਨੇ ਇਕੱਠੇ ਹੋ ਕੇ ਬਦਮਾਸ਼ੀ ਨਹੀਂ ਨਾ ਕੀਤੀ। ਉਦੋਂ ਤਾਂ ਉਹਨਾਂ ਨੇ ਅੱਤਵਾਦ ਕਹਿ ਦਿੱਤਾ, ਲੇਕਿਨ ਅੱਜ ਜਿਹੜਾ ਹੁਣ ਉੱਥੇ ਸੌ ਡੇਢ ਸੌ ਬੰਦਾ ਇੱਕ ਪੰਜਾਬੀ ਨੂੰ ਪੈ ਗਿਆ, ਇਹਨੂੰ ਕੀ ਕਹੋਗੇ? ਸੋ ਪਲੈਨਿੰਗ ਨਾਲ ਸਿਰਫ ਪੰਜਾਬੀਆਂ ਨੂੰ ਕਿਉਂ ਕਦੇ ਆਈ ਹੈ ਖਬਰ ਦੇ ਵਿੱਚ ਵੀ ਬਿਹਾਰ ਦੇ ਬੰਦੇ ਨੂੰ, ਦੇਹਰਾਦੂਨ ਦੇ ਬੰਦੇ ਨੂੰ ਜਾਂ ਦਿੱਲੀ ਦੇ ਬੰਦੇ ਨੂੰ ਕੁੱਟਿਆ ਹੋਵੇ? ਇਹ ਪੰਜਾਬੀਆਂ ਨੂੰ ਕਿਉਂ ਕੀਤਾ ਜਾਂਦਾ? ਇਹ ਨਸਲੀ ਭੇਦਭਾਵ ਬੰਦ ਹੋਣਾ ਚਾਹੀਦਾ। ਜੇ ਫਿਰ ਜੇ ਚੀਜ਼ ਇੱਧਰ ਹੋ ਗਈ, ਇੱਧਰਲੇ ਪਾਸੇ ਸ਼ੁਰੂ ਹੋ ਗਿਆ, ਤੇ ਫਿਰ ਮਤਲਬ ਉਹਦੇ ਸਰਕਾਰਾਂ ਜ਼ਿੰਮੇਵਾਰ ਹੋਣਗੀਆਂ।
ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਇੱਥੇ ਦੀਆਂ ਕਿ ਬਾਈ ਹੋਣੀ ਹੱਥ 'ਚ ਬੈਨਰ ਚੱਕੀ ਫਿਰਦੇ ਨੇ। ਕੀ ਮਕਸਦ ਹੈ ਜਿਹੜਾ ਕਿ ਬਾਈ ਉਹਨਾਂ ਨੇ ਜਿਹੜੇ ਕਿ ਬੈਨਰ ਹੱਥਾਂ 'ਚ ਚੱਕੇ ਨੇ? ਤੁਸੀਂ ਪੜ੍ਹ ਚੁੱਕੇ ਹੋ, ਬਾਈਕਾਟ ਹਿਮਾਚਲ ਪ੍ਰਦੇਸ਼। ਕੀ ਕਾਰਨ ਪੈ ਗਏ ਜਿਹੜੇ ਬਾਈ ਹੋਣੀ ਅੱਜ ਪੋਸਟਰ ਲੈ ਕੇ ਖੜੇ ਨੇ? ਬਾਈ ਜੀ, ਕੀ ਨਾਮ ਹੈ?
ਸਾਰੇ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਆਰਪੀ ਸਿੰਘ ਪ੍ਰੀਤ, ਪ੍ਰੀਤ ਬੱਲ ਹਾਂਜੀ।
ਜੀ। ਬਾਈ ਜੀ, ਹੱਥ 'ਚ ਬੈਨਰ ਚੱਕੇ ਹੋਏ ਤੁਸੀਂ, ਕੀ ਕਾਰਨ ਪੈ ਗਏ ਜਿਹੜੇ ਤੁਹਾਨੂੰ ਬੈਨਰ ਚੱਕਣੇ ਪੈ ਗਏ ਅੱਜ?
ਗੱਲ ਇਹ ਆ ਵੀ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਟਰੋਲ ਹੋ ਰਹੀਆਂ ਖਬਰਾਂ ਕਿ ਪੰਜਾਬੀਆਂ ਦੇ ਨਾਲ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਵੱਡਾ ਵਿਤਕਰਾ ਹੋ ਰਿਹਾ, ਕੁੱਟਮਾਰ ਹੋ ਰਹੀ ਹੈ, ਲੁੱਟ ਖਸੁੱਟ ਹੋ ਰਹੀ ਆ, ਜਦੋਂ ਕਿ ਉਸ ਦੇ ਉਲਟ ਅੱਧ ਤੋਂ ਵੱਧ ਜਿਹੜਾ ਹਿਮਾਚਲ ਪ੍ਰਦੇਸ਼ ਆ, ਪੰਜਾਬ ਦੇ ਵਿੱਚ ਰਹਿੰਦਾ ਹੈ। ਜਿੱਥੇ ਇਸ ਧਰਤੀ ਤੇ ਖੜੇ ਆ, ਖਰੜ ਦੇ ਧਰਤੀ ਤੇ ਖੜੇ ਆ, ਖਰੜ ਦੇ ਵਿੱਚ ਹੀ ਲੱਖ ਡੇਢ ਲੱਖ ਸਟੂਡੈਂਟ ਹੈ ਹਿਮਾਚਲ ਦਾ। ਕਦੇ ਵੀ ਕਿਸੇ ਪੰਜਾਬੀਆਂ ਨੇ ਇਕੱਠੇ ਹੋ ਕੇ, ਸੌ ਡੇਢ ਸੌ ਪੰਜਾਬੀਆਂ ਨੇ ਇਕੱਠੇ ਹੋ ਕੇ ਕਦੇ ਕਿਸੇ ਹਿਮਾਚਲ ਪ੍ਰਦੇਸ਼ ਦੇ ਬੰਦੇ ਨਾਲ ਕਦੇ ਕੋਈ ਧੱਕਾ ਮੁੱਕੀ ਕੀਤੀ ਹੋਵੇ? ਕੋਈ ਇੱਕ ਇਨਸੀਡੈਂਟ ਵੀ ਦਿਖਾ ਦਿਓ। ਲੇਕਿਨ ਉਸ ਦੇ ਉਲਟ ਜਦੋਂ ਪੰਜਾਬੀ ਉਧਰ ਜਾਂਦੇ ਨੇ, ਸਪੈਸ਼ਲ ਉਹਨਾਂ ਨੂੰ, ਉਹਨਾਂ ਦੀ ਬੋਲੀ ਨੂੰ ਔਰ ਉਹਨਾਂ ਦੀ ਦਸਤਾਰਾਂ ਨੂੰ ਦੇਖ ਕੇ ਪੰਜਾਬੀਆਂ ਨੂੰ ਹਿੱਟ ਕੀਤਾ ਜਾਂਦਾ। ਜਿਵੇਂ ਲੇਟੈਸਟ ਇੱਕ ਐਨ ਆਰ ਆਈ ਜੋੜਾ ਉੱਥੇ ਗਿਆ, ਉਹ ਕੋਮਾ ਦੇ ਵਿੱਚ ਚਲ ਗਿਆ ਬੰਦਾ, ਉਹਨੂੰ ਮਾਰਨ ਦੀ ਕਗਾਰ ਤੇ ਸੌ ਡੇਢ ਸੌ ਬੰਦਾ ਪੈ ਗਿਆ। ਇਹ ਜਿਹੜਾ ਮਤਲਬ ਅੱਜ ਅਸੀਂ ਇਹ ਪ੍ਰੋਟੈਸਟ ਅਸੀਂ ਪੰਜਾਬੀਆਂ ਨੂੰ, ਅਸੀਂ ਕਿਸੇ ਨੂੰ ਨਹੀਂ ਕਹਾਂਗੇ, ਅਸੀਂ ਤੁਹਾਡੇ ਚੈਨਲ ਦੇ ਥਰੂ ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਏਕੇ ਦਾ ਟਾਈਮ ਆ।
ਜੇ ਉਹ ਇੱਕ ਸਿਟੀ ਦੇ ਉੱਪਰ ਸੌ ਡੇਢ ਸੌ ਬੰਦਾ ਇਕੱਠਾ ਹੋ ਸਕਦਾ, ਤਾਂ ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਦੋ ਸਾਲ ਤੁਸੀਂ ਪ੍ਰੋਪਰ ਤੌਰ ਤੇ ਇਹਦਾ ਹਿਮਾਚਲ ਦਾ ਬਾਈਕਾਟ ਕਰ ਦਿਓ, ਬਿਲਕੁਲ ਨਾ ਜਾਓ ਉੱਧਰ। ਤੇ ਜਦੋਂ ਨਹੀਂ ਜਾਓਗੇ ਤੇ ਆਪੇ ਇਹਨਾਂ ਦੇ ਜਿਹੜੇ ਗੰਦੇ ਆਂਡੇ, ਗੰਦੇ ਬਦਮਾਸ਼ ਲੋਕ ਨੇ ਜਿਹੜੇ ਉੱਧਰ ਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਆਪੇ ਅਕਲ ਆ ਜਾਏਗੀ। ਔਰ ਉੱਥੇ ਦੇ ਜਿਹੜੇ ਹਿਮਾਚਲ ਪ੍ਰਦੇਸ਼ ਦੇ ਚੰਗੇ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੇ ਜਿਹੜੇ ਗੰਦੇ ਲੋਕ ਨੇ, ਜਿਹੜੇ ਬਦਮਾਸ਼ੀ ਕਰਦੇ ਨੇ, ਲੁੱਟ ਖਸੁੱਟ ਕਰਦੇ ਨੇ, ਉਹਨਾਂ ਨੂੰ ਇਹ ਆਪ ਮੁਹਾਰੇ ਇਕੱਠੇ ਹੋ ਕੇ ਉਹਨਾਂ ਨੂੰ ਨੱਥ ਪਾਈ ਜਾਵੇ।
ਤੇ ਬਾਈ ਜੀ, ਤੁਸੀਂ ਜਿਵੇਂ ਗੱਲ ਕੀਤੀ ਸਟੂਡੈਂਟ ਵੀ ਇੱਥੇ ਪੜ੍ਹਦੇ ਨੇ, ਜੌਬ ਵੀ ਕਰਦੇ ਨੇ, ਤੁਸੀਂ ਮੋਹਾਲੀ ਦੇਖਿਆ ਹੋਊਗਾ, ਪਰ ਅੱਜ ਤੱਕ ਇੰਸੀਡੈਂਸ ਨਹੀਂ ਹੋਇਆ ਕੋਈ, ਨਾ ਕੋਈ ਪੰਜਾਬੀ ਨੇ ਧੱਕਾ ਕਰਿਆ ਆ। ਪਰ ਇਹੋ ਜਿਹਾ ਕਿਉਂ ਹੁੰਦਾ ਵੀ ਜੇਕਰ ਹਿਮਾਚਲ ਦੀ ਗੱਲ ਕਰੀ ਜਾਵੇ, ਪੰਜਾਬ ਦੇ ਨੌਜਵਾਨ ਜਾਂਦੇ ਨੇ, ਗੁਰਦੁਆਰੇ ਜਾਂਦੇ ਨੇ, ਅਕਸਰ ਹੀ ਉਹਨਾਂ ਨਾਲ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇ?
ਇਹ ਸ਼ੁਰੂ ਤੋਂ ਪੰਜਾਬੀਆਂ ਦੇ ਨਾਲ ਇਹ ਇਤਿਹਾਸ ਰਿਹਾ, ਕੁਰਬਾਨੀਆਂ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਹਮੇਸ਼ਾ ਪੰਜਾਬੀ ਕੁਰਬਾਨੀਆਂ ਕਰਨ ਨੂੰ ਦੇਸ਼, ਜਿਵੇਂ ਹੁਣ ਬਾਰਡਰ ਤੋਂ ਲਾਸ਼ਾਂ ਆਉਂਦੀਆਂ, ਜੇ ਪੰਜ ਲਾਸ਼ਾਂ ਆਈਆਂ ਤਾਂ ਚਾਰ ਸਿੱਖ ਨੌਜਵਾਨਾਂ ਦੀ ਹੁੰਦੀਆਂ, ਫੇਰ ਅਸੀਂ ਹੈਗੇ ਦੇਸ਼ ਭਗਤ। ਲੇਕਿਨ ਜਦੋਂ ਅਸੀਂ ਹੱਕ ਸੱਚ ਦੀ ਗੱਲ ਕਰੀਏ ਜਾਂ ਕੋਈ ਕੋਈ ਇੱਕ ਬੰਦਾ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਤਾਂ ਪੂਰੇ ਪੰਜਾਬੀਆਂ ਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ। ਜਿਵੇਂ ਲੇਟੈਸਟ ਕੰਗਣਾ ਰਣੌਤ ਦੇ ਇੱਕ ਬੰਦੇ ਨੇ ਥੱਪ ਇੱਕ ਲੇਡੀ ਨੇ ਥੱਪੜ ਮਾਰਿਆ, ਲੇਕਿਨ ਉੱਥੇ ਕਿਸੇ ਸੌ ਡੇਢ ਸੌ ਬੰਦੇ ਨੇ ਇਕੱਠੇ ਹੋ ਕੇ ਬਦਮਾਸ਼ੀ ਨਹੀਂ ਨਾ ਕੀਤੀ, ਉਦੋਂ ਤਾਂ ਉਹਨਾਂ ਨੇ ਅੱਤਵਾਦ ਕਹਿ ਦਿੱਤਾ। ਲੇਕਿਨ ਅੱਜ ਜਿਹੜਾ ਹੁਣ ਉੱਥੇ ਸੌ ਡੇਢ ਸੌ ਬੰਦਾ ਇੱਕ ਪੰਜਾਬੀ ਨੂੰ ਪੈ ਗਿਆ, ਇਹਨੂੰ ਕੀ ਕਹੋਗੇ? ਹੁਣ ਕੋਈ ਨਹੀਂ ਬੋਲਿਆ, ਹੁਣ ਨਾ ਕੰਗਣਾ ਰਣੌਤ ਬੋਲੀ, ਨਾ ਕੋਈ ਨਹੀਂ ਬੋਲਿਆ। ਉਹ ਬੰਦਾ ਦੋ ਦਿਨ ਕੋਮਾ ਦੇ ਵਿੱਚ ਰਿਹਾ। ਸੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਤੁਹਾਡੇ ਥਰੂ, ਚੈਨਲ ਥਰੂ, ਔਰ ਉੱਥੇ ਦੇ ਕਾਂਗਰਸ ਸਰਕਾਰ ਆ, ਸੁੱਖੂ ਜੀ ਸੀਐਮ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਉੱਥੇ ਦੇ ਰੈਵਨਿਊ ਨੂੰ ਜਨਰੇਟ ਕਰਨੇ ਸੈਲਾਨੀ ਆਉਂਦੇ ਨੇ, ਠੀਕ ਹੈ ਜੀ, ਇਹੋ ਜਿਹੇ ਲੋਕਾਂ ਨੂੰ ਜੇ ਉੱਧਰ ਜਾਣਾ ਬੰਦ ਕਰ ਦਿੱਤਾ, ਪ੍ਰੋਪਰ ਤੌਰ ਤੇ ਜਾਣਾ ਬੰਦ ਕਰ ਦਿੱਤਾ, ਤਾਂ ਇਹ ਲੋਕ ਫਿਰ ਭੁੱਖੇ ਮਰ ਜਾਣਗੇ। ਸੋ ਇਹਨਾਂ ਲੋਕਾਂ ਨੂੰ ਪ੍ਰੋਪਰ ਤੌਰ ਤੇ ਫੜ ਕੇ ਜੇਲ੍ਹਾਂ 'ਚ ਪਾਇਆ ਜਾਵੇ, ਪ੍ਰੋਪਰ ਤੌਰ ਤੇ ਇਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਬਾਈ ਤੁਸੀਂ ਕੰਗਣਾ ਦੀ ਗੱਲ ਕੀਤੀ ਆ, ਕੰਗਣਾ ਦੇ ਇੰਸੀਡੈਂਸ ਤੋਂ ਬਾਅਦ ਹੀ ਇਹ ਚੀਜ਼ ਵਾਰਦਾਤ ਨੂੰ ਉਹਨਾਂ ਨੇ ਅੰਜਾਮ ਦਿਆ ਆ। ਜੇਕਰ ਗੱਲਾਂ ਸਾਹਮਣੇ ਆਈਆਂ ਨੇ ਤਾਂ ਲੋਕਾਂ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਥੱਪੜ ਵਾਲੀ ਗੱਲ ਨੂੰ ਲੈ ਕੇ ਹੀ ਇਹ ਵਾਰਦਾਤ ਕੀਤੀ ਗਈ ਹੈ।
ਇਹ ਜਿਹੜਾ ਜਿਹਨੂੰ ਇਹਨੂੰ ਕਹਿੰਦੇ ਆ ਜੀ ਨਸਲੀ ਭੇਦਭਾਵ ਕਰਨਾ, ਤੇ ਇਹ ਭੇਦਭਾਵ ਮੈਂ ਮੈਂ ਮੇਰਾ ਇਹ ਮੰਨਣਾ ਕਿ ਨਸਲੀ ਭੇਦਭਾਵ ਹੋਣਾ ਨਹੀਂ ਚਾਹੀਦਾ। ਜੇ ਇਸ ਉਸ ਤਰ੍ਹਾਂ ਦੀ ਮਾਨਸਿਕਤਾ ਪੰਜਾਬ ਦੇ ਲੋਕਾਂ ਨੇ ਅਪਣਾ ਲਈ ਤੇ ਫਿਰ ਬਣੂਗੀ। ਉਹ ਲੋਕ ਥੱਲੇ ਵਪਾਰ ਕਰਨ ਆਉਂਦੇ ਨੇ, ਉਹ ਲੋਕ ਥੱਲੇ ਪੜ੍ਹਨ ਆਉਂਦੇ ਨੇ, ਉਹ ਲੋਕ ਥੱਲੇ ਜੋ ਜ਼ਮੀਨ ਜਾਇਦਾਦਾਂ ਲੈਂਦੇ ਸਾਡੇ ਪੰਜਾਬ 'ਚ ਆ ਕੇ। ਅਸੀਂ ਤਾਂ ਉੱਧਰ ਜਾ ਕੇ ਜਾਇਦਾਦ ਵੀ ਨਹੀਂ ਲੈ ਸਕਦੇ। ਅਸੀਂ ਤਾਂ ਸਿਰਫ ਇੱਕ ਦੋ ਚਾਰ ਦਸ ਦਿਨ ਲਈ ਘੁੰਮਣ ਜਾਂਦੇ ਨੇ ਤੇ ਘਾਟਾ ਉਹਨਾਂ ਨੂੰ ਪੈਣਾ। ਫਿਰ ਇਹਨੂੰ ਚੇਤਾਵਨੀ ਕਹਿ ਲਓ, ਕਿਉਂਕਿ ਐਕਸ਼ਨ ਦਾ ਰਿਐਕਸ਼ਨ ਤਾਂ ਹੁੰਦਾ ਹੀ ਹੈ ਜੀ। ਹੁਣ ਕੰਗਣਾ ਰਣੌਤ ਨੇ ਕਦੋਂ ਗੱਲ ਕਹੀ ਸੀ, ਉਹਦਾ ਰਿਐਕਸ਼ਨ ਕਦੋਂ ਦੇਖਣ ਨੂੰ ਤਿੰਨ ਸਾਲ ਬਾਅਦ ਮਿਲਿਆ।
ਬਿਲਕੁਲ।
ਤੇ ਰਿਐਕਸ਼ਨ ਕਿਹਨੇ ਕਰ ਦੇਣਾ ਫਿਰ ਫਿਰ ਬਾਅਦ ਚ ਫਿਰ ਅੱਤਵਾਦੀ ਕਿਉਂ, ਵੱਖਵਾਦੀ ਕਿਉਂ, ਜੋ ਮਰਜ਼ੀ ਕਹੋ ਫਿਰ।
ਬਿਲਕੁਲ ਬਾਈ ਜੀ, ਜੇ ਤੁਹਾਡੀ ਗੱਲ ਕਰਾਂ ਮੈਂ, ਹੋਰ ਵੀ ਨੌਜਵਾਨ ਨੇ, ਆਵਾਜ਼ ਨਹੀਂ ਕੋਈ ਉਠਾਉਂਦਾ, ਤੁਸੀਂ ਕਿਵੇਂ ਸੋਚ ਲਿਆ ਵੀ ਆਵਾਜ਼ ਉਠਾਉਣੀ ਅੱਜ?
ਦੇਖੋ ਭਾਜੀ, ਜੇ ਇਹ ਗੱਲ ਹਰ ਇੱਕ ਬੰਦਾ ਸੋਚ ਲਵੇ ਮੈਂ ਕੀ ਲੈਣਾ, ਤੇ ਫਿਰ ਤਾਂ ਗੱਲ ਨਹੀਂ ਬਣਨੀ, ਕਿਸੇ ਨੂੰ ਤਾਂ ਆਵਾਜ਼ ਚੱਕਣੀ ਪਊਗੀ। ਸੋ ਅਸੀਂ ਆਪਣਾ ਇੱਕ ਫਰਜ਼ ਸਮਝਦੇ ਹੋਏ, ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬ ਨੂੰ ਪਿਆਰ ਕਰਦੇ, ਪੰਜਾਬੀਆਂ ਨੂੰ ਪਿਆਰ ਕਰਦੇ ਹਾਂ। ਮੈਂ ਹੱਥ ਜੋੜ ਕੇ ਤੁਹਾਨੂੰ ਇਸ ਚੈਨਲ ਥਰੂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਦੋ ਸਾਲ ਏਕਾ ਕਰ ਲਓ। ਬਿਲਕੁਲ ਹਿੰਦੁਸਤਾਨ ਬਹੁਤ ਵੱਡਾ, ਘੁੰਮਣ ਫਿਰਨ ਨੂੰ ਬੜੀਆਂ ਹਰਿਆਵਲੀਆਂ ਜਗ੍ਹਾ ਨੇ, ਜਗ੍ਹਾਵਾਂ ਨੇ, ਬੜਾ ਬਹੁਤ ਵੱਡਾ ਹਿੰਦੁਸਤਾਨ ਹੈ, ਉੱਥੇ ਜਾਓ ਘੁੰਮਣ ਵਾਸਤੇ। ਦੋ ਸਾਲ ਏਕਾ ਕਰ ਲਓ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਊਗੀ। ਜਿਹੜੀ ਗੁੰਡਾਗਰਦੀ ਕਰਦੇ ਨੇ, ਇੱਕ ਸਿਟੀ ਤੁਸੀਂ ਦੇਖੋ, ਇੱਕ ਪਲਾਨ ਹੁੰਦਾ ਉੱਥੇ, ਇੱਕ ਵਿਸਲ ਮਾਰਦਾ ਬੰਦਾ ਔਰ ਸੌ ਡੇਢ ਸੌ ਬੰਦਾ ਐਦਾਂ ਐ ਇਕੱਠਾ ਹੋ ਜਾਂਦਾ ਹਿਮਾਚਲ ਦੇ ਵਿੱਚ।
ਹੂੰ ਅੱਛਾ, ਹਿਮਾਚਲ ਦੇ।
ਹੁਣ ਮੈਂ ਇੱਥੇ ਸਿਟੀ ਮਾਰਾਂ, ਕੋਈ ਨਹੀਂ ਆਊਗਾ, ਇਕੱਠਾ ਹੋਊਗਾ।
ਹੂੰ
ਠੀਕ ਹੈ ਜੀ। ਇਹਦਾ ਮਤਲਬ ਵੈਲ ਪਲਾਨ ਹੁੰਦਾ ਕਿ ਇੱਕ ਸੀਟੀ ਮਾਰਾਂਗੇ, ਤੁਸੀਂ ਸੌ ਡੇਢ ਸੌ ਬੰਦਾ ਇਕੱਠਾ ਹੋਗੋ, ਔਰ ਫਿਰ ਇਹ ਨਹੀਂ ਪੁੱਛਣਾ ਕਿਹਦੀ ਗਲਤੀ ਕਿਹਦੀ ਨਹੀਂ, ਉਹ ਪੈ ਜੋ ਟੁੱਟ ਕੇ।
ਮਤਲਬ ਵੀ ਉੱਥੇ ਇਹੀ ਚੀਜ਼ਾਂ ਹੁੰਦੀਆਂ ਨੇ।
ਪਲਾਨ ਆ। ਸੋ ਪਲੈਨਿੰਗ ਨਾਲ ਸਿਰਫ ਪੰਜਾਬੀਆਂ ਨੂੰ ਕਿਉਂ ਕਦੇ ਆਈ ਆ ਖਬਰ ਦੇ ਵਿੱਚ ਵੀ ਬਿਹਾਰ ਦੇ ਬੰਦੇ ਨੂੰ, ਦੇਹਰਾਦੂਨ ਦੇ ਬੰਦੇ ਨੂੰ ਜਾਂ ਦਿੱਲੀ ਦੇ ਬੰਦੇ ਨੂੰ ਕੁੱਟਿਆ ਹੋਵੇ? ਇਹ ਪੰਜਾਬੀਆਂ ਨੂੰ ਕਿਉਂ ਕੀਤਾ ਜਾਂਦਾ?
ਹੂੰ ਨਹੀਂ ਹੂੰ ਜੀ ਜੀ ਜੀ।
ਸੋ ਇਹ ਗੱਲ ਆ ਜਿਹੜੀ ਬੰਦ ਹੋਣੀ ਚਾਹੀਦੀ ਆ, ਇਹ ਨਸਲੀ ਭੇਦਭਾਵ ਬੰਦ ਹੋਣਾ ਚਾਹੀਦਾ। ਜੇ ਫਿਰ ਜੇ ਚੀਜ਼ ਇੱਧਰ ਹੋ ਗਈ, ਇੱਧਰਲੇ ਪਾਸੇ ਸ਼ੁਰੂ ਹੋ ਗਿਆ, ਤੇ ਫਿਰ ਮਤਲਬ ਉਹਦੇ ਸਰਕਾਰਾਂ ਜ਼ਿੰਮੇਵਾਰ ਹੋਣਗੀਆਂ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਔਰ ਕਿਉਂਕਿ ਉੱਧਰਲੀ ਸਰਕਾਰ ਨੂੰ ਗੱਲ ਕਰਕੇ ਸਿੱਧਾ ਹਸਤક્ષੇਪ ਕਰਨ ਔਰ ਇਹ ਜਿਹੜੀ ਇਹ ਗੁੰਡਾਗਰਦੀ ਆ, ਇਹ ਜਿਹੜੇ ਗੰਦੇ ਲੋਕ ਆ, ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਪਾਇਆ ਜਾਵੇ।